ਪਹਾੜੀ ਰਾਜੇ ਭੀਮ ਚੰਦ ਦੇ ਵਜ਼ੀਰ ਪੰਮੇ ਪੁਰੋਹਤ ਨੇ ਆਟੇ ਦੀ ਗਊ ਬਣਾ ਕੇ ਥਾਲ ਵਿੱਚ ਰੱਖ ਲਈ ਹੈ ਤੇ ਨਾਲ ਆਇਆ ਔਰੰਗਜ਼ੇਬ ਬਾਦਸ਼ਾਹ ਦਾ ਖਾਸਮ ਖਾਸ ਖਵਾਜਾ ਖਿਜ਼ਰ। ਉਹਨੇ ਕੁਰਾਨ ਸ਼ਰੀਫ ਦੀ ਕਾਪੀ ਸਿਰ ਤੇ ਚੱਕੀ ਹੈ, ਗੁਰੂ ਸਾਹਿਬ ਦੇ ਦਰਬਾਰ ਵਿੱਚ ਪਹੁੰਚੇ ਹੈ ਤੇ ਗੁਰੂ ਸਾਹਿਬ ਨੂੰ ਇਉਂ ਬੇਨਤੀ ਕਰਦੇ ਆ ਬਈ ਤੁਸੀਂ ਇੱਕ ਵਾਰੀ ਕਿਲ੍ਹਾ ਖਾਲੀ ਕਰ ਦਿਓ, ਆਪਣੀ ਲੜਾਈ ਖਤਮ। ਜੇ ਤੁਸੀਂ ਕਿਲ੍ਹਾ ਛੱਡ ਦਿਓ, ਅਸੀਂ ਤੁਹਾਡੇ ਤੇ ਕੋਈ ਹਮਲਾ ਨਹੀਂ ਕਰਦੇ। ਜਿਵੇਂ ਉਹਨਾਂ ਨੇ ਗੱਲਾਂ ਕੀਤੀਆਂ ਗੁਰੂ ਸਾਹਿਬ ਦੇ ਨਾਲ, ਉਹਨਾਂ ਲਾਈਨਾਂ ਨੂੰ ਉਦੇ ਕਰਨ ਵਾਲਾ sadhu Singh Patanga ਇਉਂ ਬਿਆਨ ਕਰਨ ਲੱਗਾ ਹੈ। ਗੱਲ ਮੰਨ ਲਓ ਗੁਰੂ ਜੀ ਮੇਰੀ ਬਈ, ਗੱਲ ਮੰਨ ਲਓ, ਮੰਨ ਲਓ ਗੁਰੂ ਜੀ ਮੇਰੀ, ਹੱਥ ਜੋੜ ਅਰਜ਼ ਕਰਾਂ, ਪਹਿਲਾਂ ਅਦਬ, ਅਦਬ ਕਰਾਂ ਗੁਰ ਘਰ ਦਾ, ਗੱਦੀ ਗੁਰੂ ਨਾਨਕ ਦੀ, ਜਿਹਨੇ ਜਾਣਿਆ, ਜਿਹਨੇ ਜਾਣਿਆ ਇੱਕੋ ਜਿਹਾ ਸਭ ਨੂੰ ਬਈ, ਜਿਹਨੇ ਜਾਣਿਆ, ਜਾਣਿਆ ਇੱਕੋ ਜਿਹਾ ਸਭ ਨੂੰ, ਅੱਲਾ ਗੌਡ ਰਾਮ ਵਾਹਿਗੁਰੂ ਜਾਣੀ ਵਿੱਥ ਨਾ, ਵਿੱਥ ਨਾ ਧਰਮ ਦੀ ਕੋਈ, ਇੱਕੋ ਉਪਦੇਸ਼ ਕਰਕੇ ਸਿੱਧੇ ਰਸਤੇ, ਸਿੱਧੇ ਰਸਤੇ ਤੋਰ ਤੇ ਦੋਵੇਂ ਜੀ, ਸਿੱਧੇ ਰਸਤੇ, ਰਸਤੇ ਤੋਰ ਤੇ ਦੋਵੇਂ, ਹਿੰਦੂ ਤੇ ਮੁਸਲਮਾਨ ਸੀ, ਅਸੀਂ ਉਸ ਦੇ, ਅਸੀਂ ਉਸ ਦੇ ਮੁਰੀਦ ਕਹਾਉਂਦੇ, ਤਾਂਹੀਓਂ ਤੁਹਾਡੇ ਆਏ ਚਰਨੀਂ ਚਿੱਠੀ ਲਿਖ ਕੇ, ਲਿਖ ਕੇ ਤੁਸਾਂ ਦੇ ਵੱਲ ਭੇਜੀ, ਆਹ ਲਓ ਤੁਸੀਂ ਖੁਦ ਪੜ੍ਹ ਲਓ। ਜੰਗ ਲੜ ਕੇ, ਜੰਗ ਲੜ ਕੇ ਭਲਾ ਕੀ ਲੈਣਾ ਬਈ, ਜੰਗ ਲੜ ਕੇ, ਲੜ ਕੇ ਭਲਾ ਕੀ ਲੈਣਾ, ਅਮਨ ਅਮਾਨ ਰੱਖੀਏ ਅਸੀਂ ਕਸਮਾਂ, ਕਸਮਾਂ ਕੁਰਾਨ ਦੀਆਂ ਚੁੱਕਦੇ, ਫੇਰ ਨਹੀਂ ਕਦੇ ਵੀ ਲੜਦੇ। ਤੁਸੀਂ ਸਿੰਘਾਂ ਨੂੰ, ਸਿੰਘਾਂ ਨੂੰ ਟਿਕਾ ਕੇ ਰੱਖ ਲਓ, ਕੱਲ੍ਹ ਨੂੰ ਕਲੇਸ਼ ਮੁੱਕ ਜੂ, ਹਟ ਜਾਣਗੇ, ਹਟ ਜਾਣਗੇ ਪਹਾੜੀ ਰਾਜੇ ਬਈ, ਹਟ ਜਾਣਗੇ, ਜਾਣਗੇ ਪਹਾੜੀ ਰਾਜੇ। ਪਿੱਛੇ ਪਰਤਾ ਕੇ ਫੌਜ ਨੂੰ ਉਹਨਾਂ ਲਿਖ ਕੇ, ਲਿਖ ਕੇ ਪੰਮੇ ਦੇ ਹੱਥ ਘੱਲਿਆ, ਗਊ ਦੀ ਸੁਗੰਧ ਚੁੱਕ ਕੇ ਹੱਲਾ ਫੇਰ ਨੀ, ਹੱਲਾ ਫੇਰ ਨੀ ਤੁਸਾਂ ਤੇ ਕਰਦੇ, ਇੱਕ ਵਾਰੀ ਗੱਲ ਮੰਨ ਲਓ, ਕਿਲ੍ਹਾ ਛੱਡ ਦਿਓ, ਛੱਡ ਦਿਓ ਤੁਸੀਂ ਇੱਕ ਵਾਰੀ, ਡੇਰੇ ਕਿਤੇ ਹੋਰ ਕਰ ਲਓ। ਰੀਤ ਵੱਡਿਆਂ, ਰੀਤ ਵੱਡਿਆਂ ਗੁਰਾਂ ਦੀ ਜਿਹੜੀ ਬਈ, ਰੀਤ ਵੱਡਿਆਂ, ਵੱਡਿਆਂ ਗੁਰਾਂ ਦੀ ਜਿਹੜੀ, ਸੰਗਤਾਂ ਦੀ ਸੇਵਾ ਕਰਨੀ, ਕਾਹਤੋਂ ਛੇੜੀਆਂ, ਛੇੜੀਆਂ ਲੜਾਈਆਂ, ਐਵੇਂ ਵੰਡਣਾ ਹੈ ਕੀ ਆਪਾਂ ਲੜ ਕੇ, ਲੜ ਕੇ। ਖਾਲੀ ਇੱਕ ਵਾਰ ਕਰ ਦਿਓ ਕਿਲ੍ਹਾ ਤੜਕੇ, ਖਾਲੀ ਇੱਕ ਵਾਰ ਕਰ ਦਿਓ ਕਿਲ੍ਹਾ ਤੜਕੇ।